ਸਤਿ ਸ੍ਰੀ ਅਕਾਲ ਜੀ ਭੈਣਾਂ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਬਾਹਰ ਬੈਠੀਆਂ ਮੇਰੀਆਂ ਭੈਣਾਂ, ਬਜ਼ੁਰਗ, ਮਾਤਾਵਾਂ, ਬੱਚੇ, ਨਗਰ ਖੇੜੇ ਦੇ ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਪਰਮਾਤਮਾ ਤੰਦਰੁਸਤੀ ਰੱਖੇ, ਮਿਹਰ ਭਰਿਆ ਹੱਥ ਰੱਖੇ ਹਰੇਕ ਤੇ, ਸੱਚੇ ਪਾਤਸ਼ਾਹ ਤੰਦਰੁਸਤੀ ਦੇਵੇ। ਯੂਟਿਊਬ ਫੈਮਿਲੀ ਦਾ ਵੀ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਹੈ ਜੀ। ਨਵੇਂ ਜੁੜੇ ਭੈਣ ਭਰਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ ਸਾਰਿਆਂ ਤੇ। ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹੋ। ਸਭ ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਲੱਖੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ, ਵਧਾਈਆਂ ਜੀ। ਸਾਰੇ ਖੁਸ਼ ਨੇ? ਉਧਰੋਂ ਉਧਰ ਹੀ ਲੈਣ ਦੇਣ ਦਾ ਵਧੀਆ ਸੈੱਟ ਰਿਹਾ, ਲੜਾਈ ਝਗੜਾ ਤਾਂ ਨਹੀਂ ਹੋਇਆ, ਕੋਈ ਮਨ 'ਚ ਤਾਂ ਨਹੀਂ ਹੋਈ ਕਿਸੇ ਦੇ ਰੋਸ ਵਿਰੋਧ? ਬਹੁਤ ਵਧੀਆ ਹੋਇਆ, ਬਹੁਤ ਵਧੀਆ ਪ੍ਰੋਗਰਾਮ ਲੰਘਿਆ ਭੈਣਾਂ। ਚੜ੍ਹਦੀਆਂ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ, ਮਿਹਰ ਭਰਿਆ ਹੱਥ ਰੱਖੇ। ਹੁਣ ਤਾਂ ਜੀ ਹਰੇਕ ਚੀਜ਼ ਦੇ ਵਿੱਚ ਬਹੁਤ ਛੇਤੀ ਘਪਲਾ ਹੋ ਜਾਂਦਾ। ਅਸੀਂ ਪਰਸੋਂ ਲੱਕੜੀਆਂ ਲੈ ਕੇ ਗਏ ਬਾਘੇ ਪੁਰਾਣੇ ਦੁਕਾਨ ਤੋਂ, ਚੰਨੋ ਵਾਲੇ ਰੋਡ ਤੋਂ, ਜਰਨੈਲੇ ਵਾਲੇ ਰੋਡ ਨੂੰ ਜਾਈਏ, ਥਾਣੇ ਦੇ ਬਾਹਰ ਮੂਹਰੇ, ਉੱਥੋਂ ਅਸੀਂ ਡੱਬਾ ਲਿਆ ਸੀ। ਅਸੀਂ ਉਹਨੂੰ ਇਹ ਵੀ ਦੱਸਤਾ ਸੀ, ਵੀਰੇ ਡੱਬਾ ਖੱਟਾ ਨਾ ਹੋਵੇ, ਖਰਾਬ ਨਾ ਹੋਵੇ, ਹੈ ਨਾ, ਵੀ ਅਗਲੇ ਦੇ ਮਨ 'ਚ ਜਾਊਗੀ ਵੀ ਪੁਰਾਣਾ ਡੱਬਾ ਲੈ ਆਏ। ਅਤੇ ਉਹ ਆਂਹਦਾ ਨਹੀਂ ਨਹੀਂ ਵੀਰੇ। ਉਹ ਅਸੀਂ ਤਾਂ ਲਾਲਚ ਇਹ ਕਰਕੇ ਵੀ ਉਰਲੇ ਪਾਸੇ ਲੱਖੜੀਆਂ ਸੀ, ਨਾਲ ਹੀ ਦੁਕਾਨ ਮਠਿਆਈ ਦੀ ਸੀ। ਥੋੜ੍ਹਾ ਜਿਹਾ ਅਸੀਂ ਐਂ ਕਰਕੇ ਵੀ ਚੱਲ ਇੱਥੋਂ ਹੀ ਲੈ ਲੈਂਦੇ ਹਾਂ, ਵਧੀਆ ਰਵਾਂਗੇ। ਪਰ ਸਮਾਨ ਤਾਂ ਅਸੀਂ ਉੱਥੋਂ ਲੈ ਲਿਆ ਅਤੇ ਵਧੀਆ ਲੱਕੜੀਆਂ ਲੁੱਕੜੀਆਂ ਦਾ ਪ੍ਰੋਗਰਾਮ ਸਾਰਾ ਕੁਛ ਸੈਟਅਪ ਕਰ ਲਿਆ। ਜਦੋਂ ਜਾ ਕੇ ਉੱਥੇ ਬੰਨ੍ਹਣ ਲੱਗ ਗਏ, ਉੱਥੋਂ ਪਤਾ ਲੱਗਾ ਵੀ ਡੱਬਾ ਖੱਟਾ।
ਜਦੋਂ ਆਹ ਗੱਲ ਜੀ ਸੁਣਿਆ, ਮਨ ਜੇ ਨੂੰ ਆਇਆ ਵੀ ਯਾਰ ਅਗਲਾ ਦੇ ਚਿੱਤ 'ਚ ਵੀ ਖਬਰਾਂ ਪਹਿਲੇ ਹੀ ਖਰਾਬ ਲਿਆਏ ਹੋਣਗੇ ਨਾ। ਮੁੜ ਕੇ ਦਿਮਾਗ ਦੇ ਇੱਕ ਚੜ੍ਹੇ ਇੱਕ ਉਤਰੇ, ਇੱਕ ਚੜ੍ਹੇ ਇੱਕ ਉਤਰੇ। ਫਿਰ ਮੈਂ ਸੋਚਿਆ ਵੀ ਯਾਰ ਡੱਬੇ ਨਾਲੋਂ ਪਤੀਸਾ ਲੈ ਜੇ ਕਿੱਲੋ ਦੇਸੀ ਘਿਓ ਦਾ ਵਧੀਆ ਬਣਾਇਆ, ਉਹ ਵਧੀਆ ਸਾਰਿਆਂ ਨਾਲੋਂ ਸੁੱਕਾ ਸਿੱਧਾ। ਉਹ ਸਾਨੂੰ ਇਹ ਚੀਜ਼ ਦਾ ਪਤਾ ਹੀ ਨਹੀਂ ਸੀ ਵੀ ਇਹਨੇ ਸਾਨੂੰ ਐਂ ਕਰਨੀ ਹੈ। ਫਿਰ ਬੱਚਿਆਂ ਨੂੰ ਇੱਕ ਇੱਕ ਪੀਸ ਦੇ ਤਾ ਖਾਣ ਨੂੰ। ਮਨ 'ਚ ਮੇਰੇ ਵੀ ਐਂ ਵੱਜੇ ਯਾਰ ਅੱਜ ਕੱਲ੍ਹ ਦੁਕਾਨ ਵਾਲਾ ਇਹ ਚੀਜ਼ਾਂ ਨੂੰ ਥੋੜ੍ਹਾ ਜਿਹਾ ਹੱਥ ਜ਼ਿਆਦਾ ਘੁੱਟਦਾ ਹੁੰਦਾ, ਇਹਨੇ ਅੱਜ ਬੱਚੇ ਨੂੰ ਜਾਂ ਤਾਂ ਬੋੜੀ ਬੋੜੀ ਕਰਕੇ ਬੋਣੀ ਕਰਕੇ ਹੋਊਗਾ, ਮੈਂ ਤਾਂ ਐਂ ਸੋਚਿਆ। ਤੇ ਵੇਖ ਲਓ ਵੀ ਅਗਲੇ ਨੂੰ ਜੇ ਪਹਿਲਾਂ ਆਪਾਂ ਦੱਸ ਦਈਏ ਨਾ, ਮੂੰਹੋਂ ਮੰਗੇ ਵੀ ਪੈਸੇ ਪੂਰੇ ਦੇਣੇ ਆ ਅਤੇ ਸਮਾਨ ਵੀ ਨਹੀਂ ਪੂਰਾ ਵਧੀਆ ਮਿਲਦਾ। ਹੋਰ ਭੈਣ ਭਰਾ ਡੱਬੇ ਬਾਬਤ ਨਹੀਂ ਬੈਠਾ ਹੁੰਦਾ ਕੋਈ, ਆਪਾਂ ਐਂ ਨਹੀਂ ਵੀ ਅਗਲੇ ਦੇ ਮਨ 'ਚ ਹੁੰਦੀ ਹੈ ਨਾ ਵੀ ਡੱਬਾ ਲੈ ਕੇ ਆਉਣਗੇ ਫੇਰ। ਭੈਣ ਭਰਾ ਇੱਕ ਸਿਰਫ ਇੱਕ ਮਿਲਣ ਦਾ ਬਹਾਨੇ ਵਾਂਗੂ ਆਪਾਂ ਜਿਵੇਂ ਕਹਿੰਦੇ ਆ ਟਾਈਮ ਖਿੱਚ ਕੇ ਜਾਵਾਂਗੇ, ਕੋਈ ਦਿਨ ਤਿਉਹਾਰ ਹੋਇਆ ਉਦੋਂ ਜਾਵਾਂਗੇ ਨਾ, ਜਾਂ ਕਈ ਵਾਰੀ ਆਪਾਂ ਤੋਂ ਜਾਇਆ ਹੀ ਨਹੀਂ ਜਾਂਦਾ ਅਤੇ ਉਹ ਫਿਰ ਜਦੋਂ ਇਹ ਜਿਹਾ ਦਿਨ ਆਉਂਦਾ ਉੱਥੇ ਫਿਰ ਤਾਂ ਜਾਣਾ ਪੈਂਦਾ। ਅਤੇ ਉਹ ਫਿਰ ਉਹ ਨਹੀਂ ਸੋਚਦਾ ਅਗਲਾ ਵੀ ਯਾਰ ਸਾਡੇ ਵਾਸਤੇ ਮਠਿਆਈ ਫਲਾਨੀ ਲਿਆਏ ਹੈ ਨਾ। ਅਤੇ ਸਾਨੂੰ ਇਹ ਚੀਜ਼ ਦਾ ਪਤਾ ਹੀ ਨਹੀਂ ਸੀ, ਕਿਹੜਾ ਆਪਾਂ ਵਿੱਚ ਵੜ ਕੇ ਉਹਨਾਂ ਵੇਖਿਆ ਵੀ ਉਹਦੀ ਇਮਾਨਦਾਰੀ 'ਤੇ ਆਪਾਂ ਉਹਨੂੰ ਪੈਸੇ ਫੜਾ ਤੇ ਉਹਨੇ ਆਪਾਂ ਨੂੰ ਡੱਬਾ ਫੜਾ ਤਾ। ਪਤਾ ਨਹੀਂ ਉਹਦੇ ਵਿੱਚ ਸੋਨਾ, ਪਤਾ ਨਹੀਂ ਉਹਦੇ ਵਿੱਚ ਮਿੱਟੀ ਆ, ਪਤਾ ਨਹੀਂ ਕੀ ਹੈ। ਅਸੀਂ ਉਹਨਾਂ ਨੂੰ ਕਿਹਾ ਸੈਂਪਲ ਵੀ ਚੈੱਕ ਕਰਕੇ ਵੇਖਾਂਗੇ, ਪਰ ਜਦੋਂ ਸਾਨੂੰ ਉਹ ਬੰਦੇ ਨੇ ਇਮਾਨਦਾਰੀ ਜੀ ਅਸੀਂ ਉਹਦੇ 'ਤੇ ਪ੍ਰਗਟ ਕੀਤੀ ਵੀ ਠੀਕ ਹੈ, ਬੰਦਾ ਇਮਾਨਦਾਰ ਹੈ, ਅਤੇ ਚੱਲ ਅਸੀਂ ਉਹ ਸਮਾਨ ਲੈ ਲਿਆ। ਹੁਣ ਤਾਂ ਇੱਕ ਮਿੰਟ ਦਾ ਹੀ ਕੰਮ ਆ ਜੀ, ਹੱਥ ਫੇਰੇ ਦੁਕਾਨ ਸ਼ਹਿਰ ਸ਼ੂਰ 'ਚ ਤਾਂ ਵੱਟੇ ਹੀ ਕੋਈ ਨਹੀਂ ਜਾਂਦਾ ਬੰਦਾ। ਸੋ ਇਸ ਤਰ੍ਹਾਂ ਕਰਕੇ ਭਰਾਵੋ ਕੋਈ ਵੀ ਚੀਜ਼ ਆਪਦੀ ਗੌਰ ਨਾਲ ਲਓ ਜਾਂ ਪਿੰਡੋਂ ਲੈ ਜਾਓ ਹੈ ਨਾ, ਪਿੰਡ ਵਾਲੇ ਦੁਕਾਨਦਾਰ ਨੂੰ ਉਲਾਂਭਾ ਵੀ ਦੇਣਾ ਸੌਖਾ, ਅਤੇ ਫਿਰ ਜੇ ਆਪਾਂ ਸ਼ਹਿਰੋਂ ਲੈ ਗਏ ਤਾਂ ਸ਼ਹਿਰ ਕਿਹੜਾ ਜਾਊਗਾ ਉੱਥੇ। ਆਏਂ ਆ ਵੀ ਜਿਹੜੇ ਇੱਕ ਹੇਰਾ ਫੇਰੀ ਬਾਹਲੀ ਚੱਲ ਪਈ, ਅੱਗੇ ਬੜਾ ਚਲੋ ਕਿਸੇ ਤਰ੍ਹਾਂ ਹੀ, ਹੁਣ ਤਾਂ ਤਾਂਹੀਓ ਅਗਲਾ ਚੀਜ਼ ਲਿਆਉਣੋਂ ਹਟ ਗਿਆ। ਅਗਲਾ ਕਹਿੰਦਾ ਯਾਰ ਦੀ ਚੀਜ਼ ਖਰਾਬ ਹੋ ਗਈ, ਅਗਲਾ ਕਹਿੰਦਾ ਆਪਦੇ ਤੋਂ ਚੀਜ਼ ਵਧੀਆ ਲੈ ਆ, ਸਾਡੀ ਖਰਾਬ ਲੈ ਆ ਹੈ ਨਾ। ਹੁਣ ਤਾਂ ਇਹ ਹੁੰਦਾ, ਹੁਣ ਕੋਈ ਚੀਜ਼ ਵੀ ਮੰਗਵਾ ਨਹੀਂ ਸਕਦਾ ਕੋਈ।
ਉਹ ਅਗਲੇ ਨੇ ਕਹਿਣਾ ਯਾਰ ਅਸੀਂ ਨਾਲੇ ਤਾਂ ਲਿਆ ਕੇ ਦਿੰਦੇ ਹਾਂ ਨਾ, ਨਾਲੇ ਅਗਲੇ ਨੂੰ ਚੀਜ਼ ਐਂ ਐਂ ਥੋੜ੍ਹਾ ਜਿਹਾ ਨਾ, ਕਈ ਵਾਰੀ ਐਂ ਨਹੀਂ ਚੀਜ਼ ਸ਼ਹਿਰੋਂ ਲਿਆਈ ਦੀ। ਹੁਣ ਬਥੇਰੇ ਜਾ ਵੜਦੇ ਮਗਰ, ਯਾਰ ਸਾਡੀ ਆਹ ਚੀਜ਼ ਇੱਥੋਂ ਆਹ ਲੈ ਆਈ, ਐਂ ਲੈ ਆਈ, ਹੈ ਨਾ। ਜੇਕਰ ਉਹ ਆਪਾਂ ਚੀਜ਼ ਲਿਆਵਾਂਗੇ, ਉਹਦੇ ਵਿੱਚ ਚੀਜ਼ਾਂ ਦੇ ਵਿੱਚ ਕੋਈ ਫਾਲਟ ਹੋਵੇ ਅਤੇ ਕਈ ਵਾਰੀ ਅਗਲਾ ਲਾਂਭਾ ਦੇ ਦੇਵੇ, ਯਾਰ ਖਬਰਾਂ ਆਪ ਹੀ ਮਾੜੀ ਲਿਆਇਆ ਹੋਵੇ, ਤੇਜ਼ੀ ਤੇਜ਼ੀ 'ਚ ਆਉਣ ਦਾ ਮਾਰਾ, ਹੈ ਨਾ। ਵੇਲੋ ਨਿੱਕੀ ਨਿੱਕੀ ਗੱਲ ਨਾਲ ਕਿੰਨੀ ਗੱਲ ਵੱਧ ਜਾਂਦੀ ਹੈ। ਕਈ ਵਾਰੀ ਆਪਾਂ ਸਮਾਨ ਅਗਲੇ ਤੋਂ ਮੰਗਾ ਲਈਏ, ਸਮਾਨ ਦੁਕਾਨ ਵੱਲੋਂ ਮਾੜਾ ਆ ਜੇ, ਉਹ ਫਿਰ ਜਿਹੜਾ ਰਾਹਦਾਰ ਹੀ ਆ ਲੈ ਕੇ ਆਇਆ, ਉਹਨੂੰ ਮਨ 'ਚ ਹੁੰਦਾ ਯਾਰ ਮੈਂ ਲੈ ਕੇ ਆਇਆ ਅਤੇ ਮੇਰੇ 'ਤੇ ਹੀ ਦੋਸ਼ ਮੜ੍ਹੀ ਜਾਂਦੇ ਆ। ਫਿਰ ਚੀਜ਼ਾਂ ਕਈ ਵਾਰੀ ਅਗਲਾ ਲਿਆਉਣੋਂ ਹਟ ਜਾਂਦਾ। ਇੱਕ ਬਾਈ ਚੱਲਦੀ ਹੇਰਾ ਫੇਰੀ ਵੱਸ ਨਾ ਲਿਆਉਣ ਵਾਲੇ ਦੇ ਅਤੇ ਨਾ ਮੰਗਾਉਣ ਵਾਲੇ ਦੇ। ਜੇ ਮੰਗਾਉਣ ਵਾਲਾ ਵੀ ਆਪ ਜਾ ਵੜੇ ਤਾਂ ਵੀ ਉਨਾ ਹੀ ਕੰਮ ਬਣ ਜਾਂਦਾ। ਆਪਾਂ ਸੋਚਦੇ ਹਾਂ ਯਾਰ ਆਪਾਂ ਕਿਸੇ ਤੋਂ ਚੀਜ਼ ਮੰਗਾ ਲਈਏ। ਖੁਦ ਮੇਰੇ ਨਾਲ ਦੂਜੀ ਵਾਰੀ ਹੋ ਗਈ ਆ। ਪਹਿਲਾਂ ਮੇਰੇ ਨਾਲ ਜਾਂਦੇ ਡਰੋਲੀ ਭਾਈ ਹੋਈ ਔਰਲੇ ਪਾਸੇ ਹੋਟਲ 'ਚ, ਅਤੇ ਜੇ ਇੱਧਰ ਨੂੰ ਜਾਂਦੇ ਹੋਏ ਤਾਂ ਬਾਘੇ ਪੁਰਾਣੇ ਥਾਣਾ ਬਾਘਾ ਪੁਰਾਣਾ ਦੇ ਮੂਹਰੇ ਦੁਕਾਨ ਲਾਈ ਸੀ ਵੀਰਾਂ ਨੇ, ਇੱਕ ਲੱਕੜੀ ਦੀ ਹੈ ਅਤੇ ਇੱਕ ਨਾਲ ਹੀ ਉਹਦੇ ਮਠਿਆਈ ਦੀ। ਹਜੇ ਤਾਂ ਕੰਮ ਸ਼ੁਰੂਆਤ ਹੀ ਸੀਗੇ ਵੀ ਜਦੋਂ ਆਣ ਕੇ ਸਾਫ ਝਾੜ ਚੜ੍ਹਈਆ ਜਿਹਾ ਕਰੀ ਜਾਂਦੇ ਸੀ ਜਦੋਂ ਨੂੰ ਅਸੀਂ ਪਹੁੰਚ ਗਏ। ਅਤੇ ਵੈਸੇ ਮਾੜੀ ਗੱਲ ਆ ਵੀ ਇਹ ਚੀਜ਼ ਕਿਸੇ ਨੂੰ ਚੰਗੀ ਨਹੀਂ ਦੇਣੀ ਹੈ ਨਾ, ਪੈਸੇ ਵੀ ਲਾ ਲੈਣੇ। ਅਤੇ ਸੋ ਭਰਾਵੋ ਚੀਜ਼ ਵੇਖ ਕੇ ਗੌਰ ਨਾਲ ਲਿਆ ਕਰੋ, ਸਾਡੇ ਨਾਲ ਤਾਂ ਹੁਣ ਦੋ ਵਾਰੀ ਹੋ ਗਈ ਹੈ। ਜ਼ਿਆਦਾ ਇਹ ਇਉਂ ਕਰ ਦਿੰਦੇ, ਪਹਿਲਾਂ ਪਹਿਲਾਂ ਜਿਹੜਾ ਬੰਦਾ ਤੇਜ਼ੀ ਵਾਲਾ ਉਹਨੂੰ ਸਟਾਕ ਮਾੜਾ ਕੱਢ ਦਿੰਦੇ। ਕਿਉਂ ਆਪਾਂ ਡੱਬਾ ਫਰੋਲ ਕੇ ਵੇਖ ਨਹੀਂ ਸਕਦੇ, ਆਪਾਂ ਅਗਲੇ ਨੂੰ ਕਹਿਣਾ ਯਾਰ ਡੱਬਾ ਬੰਦ ਲਿਜਾਵਾਂਗੇ, ਅਗਲੇ ਨੇ ਆਪਦੇ ਬਾਬੇ ਦੇ ਨਾਂ ਦੀ ਕੋਈ ਚੀਜ਼ ਕੱਢਣੀ ਹੈ ਨਾ, ਦੇ ਕੱਢਣੀ ਹੈ, ਅਤੇ ਫਿਰ ਆਪਾਂ ਵੀ ਐਂ ਚੰਗੇ ਨਹੀਂ ਲੱਗਦੇ ਵੇਂਹਦੇ, ਆਪਾਂ ਐਂ ਕਰਕੇ ਲੰਘ ਜਾਂਦੇ ਹਾਂ। ਲੱਕੜੀਆਂ ਸੋਹਣੀਆਂ ਸੀ, ਲੱਕੜੀਆਂ ਨਹੀਂ ਮਾੜੀਆਂ ਸੀ, ਲੱਕੜੀਆਂ ਵਧੀਆ ਸੀ, ਪਰ ਜਿਹੜੇ ਡੱਬੇ ਵੱਲੋਂ ਮੁਸ਼ਕਲ ਆਈ ਸਾਨੂੰ। ਸੋ ਸਾਰੀਆਂ ਭੈਣਾਂ ਨੂੰ ਲੱਖੜੀ ਦੀਆਂ ਬਹੁਤ ਬਹੁਤ ਵਧਾਈਆਂ ਜੀ, ਸਾਰੇ ਭੈਣਾਂ ਭਰਾਵਾਂ ਨੂੰ ਬਹੁਤ ਬਹੁਤ ਧੰਨਵਾਦ ਆ ਵੀਰੋ ਭੈਣੋ ਤੁਹਾਡਾ, ਪਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ ਸੱਚੇ ਪਾਤਸ਼ਾਹ। ਬਾਹਰ ਬੈਠੀਆਂ ਭੈਣਾਂ ਨੂੰ ਵੀ ਲੱਖੜੀ ਦੀਆਂ ਬਹੁਤ ਬਹੁਤ ਵਧਾਈਆਂ ਜੀ, ਮੁਬਾਰਕਾਂ ਜੀ। ਨਗਰ ਖੇੜੇ ਸਾਰੀਆਂ ਭੈਣਾਂ ਨੂੰ ਲੱਖੜੀ ਦੀਆਂ ਲੱਖ ਲੱਖ ਮੁਬਾਰਕਾਂ ਜੀ। ਭੈਣ ਭੈਣ ਭਰਾ ਤੰਦਰੁਸਤੀ ਰਹਿਣ, ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ ਵਿੱਚ ਰਹਿਣ, ਮਿਹਰ ਭਰਿਆ ਹੱਥ ਰੱਖਿਓ ਜੀ। ਸਾਡਾ ਜ਼ਿੰਦਗੀ ਜਿੰਦਾਬਾਦ ਚੈਨਲ ਆ, ਉਹਨੂੰ ਵੱਧ ਤੋਂ ਵੱਧ ਲਾਇਕ ਸ਼ੇਅਰ ਕਰੋ ਜੀ। ਗੁਰਪ੍ਰੀਤ ਸਿੰਘ ਬਰਾੜ ਇਹ ਮੇਰਾ ਵੱਖਰਾ ਚੈਨਲ ਆ ਜੀ, ਇਹਨੂੰ ਵੀ ਵੱਧ ਤੋਂ ਵੱਧ ਸਪੋਰਟ ਕਰਿਓ ਭੈਣ ਭਰਾ।
ਤੇ ਤੁਹਾਡੀ ਬਦੌਲਤ ਦੇ ਨਾਲ ਹੀ ਅਸੀਂ ਇੱਥੇ ਪਹੁੰਚੇ ਹਾਂ। ਤੇ ਕਿਰਪਾ ਕਰਿਓ, ਮਾਲਕ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖੇ, ਵੱਧ ਤੋਂ ਵੱਧ ਸਪੋਰਟ ਕਰਿਓ ਮੇਰੇ ਭੈਣੋ ਭਰਾਵੋ। ਬਹੁਤ ਤੁਸੀਂ ਅੱਗੇ ਲਿਜਾਇਆ, ਤੁਹਾਡੇ ਆਸ਼ੀਰਵਾਦ ਸਦਕਾ ਹੀ ਇੱਥੋਂ ਤੱਕ ਪਹੁੰਚੇ ਹਾਂ। ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਕੋਟ ਕੋਟ। ਜਿਹੜੇ ਨਵੇਂ ਜੁੜੇ ਭੈਣ ਭਰਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਤਹਿ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ, ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ ਸਭ ਤੇ। ਤੇ ਆ ਸਾਡੇ ਦੋਹਾਂ ਚੈਨਲਾਂ ਦਾ ਜੀ ਤੁਸੀਂ ਵੱਧ ਤੋਂ ਵੱਧ ਸਪੋਰਟ ਕਰਨਾ। ਜ਼ਿੰਦਗੀ ਜਿੰਦਾਬਾਦ। ਗੁਰਪ੍ਰੀਤ ਸਿੰਘ ਬਰਾੜ ਸਾਰੇ ਭੈਣਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ।